ਉਹ ਸੂਰੇ ਵਾਲੀ ਸੜਕ ਆ ਜੀ, ਇਹ ਬੁੱਟਰਾਂ ਵਾਲੀ, ਆਸਾ ਬੁੱਟਰ ਵਾਲੀ। ਪਾਣੀ ਚੈੱਕ ਕਰੋ ਸਾਰਾ, ਉਹ ਉਧਰੋਂ ਪਾਣੀ ਉੱਥੋਂ ਘਰਾਂ ਦੇ ਮਗਰੋਂ ਆਏ ਸੜਕ ਪੱਟੀ ਆ। ਇਹ ਜੇਸੀਬੀ ਆਈ ਆ, ਪਾਈਪਾਂ ਪਾਉਂਦੇ ਆ। ਆਜੋ ਦਿਖਾਉਣਾ ਤੁਹਾਨੂੰ ਸਾਰਾ ਮਾਹੌਲ ਕੀ ਆ। ਅੱਜ ਮੀਂਹ ਪਿਆ ਹੀ ਬਹੁਤ ਗਿਆ, ਘੰਟੇ ਘੰਟੇ ਬਾਅਦ ਪੈ ਜਾਂਦਾ। ਪਿੰਡ 'ਚ ਤਕਰੀਬਨ ਤਕਰੀਬਨ ਨਿਕਲ ਗਿਆ ਸੀ ਪਾਣੀ, ਫੇਰ ਉਨਾ ਹੀ ਹੋ ਗਿਆ। ਠੀਕ ਹੈ ਜਾਣੇ ਮਨ। ਹਾਂ।
ਕਰਾਂਗੇ ਫੇਰ ਇਹ ਮਰਨਗੇ।
ਸਾਡਾ ਸਾਡਾ ਥਾਂ ਉੱਚਾ ਨਾ, ਜਾ ਕੇ ਵੇਖੋ ਜਿੱਥੇ ਸਾਡੀ ਟੂਟੀ ਆ, ਉਹ ਸਾਰਾ ਐਂ ਘੇਰਾ ਬੈਠਾ ਪਿਆ ਥੱਲੇ ਦਾ।
ਹਾਂ, ਉਹ ਫਿਰ ਆਪਾਂ ਹੀ ਬੈਠਾਂਗੇ ਪਹਿਲਾਂ, ਇਹ ਤਾਂ ਸੜਕ ਤੋਂ ਪਾਰ ਆਣਾ।
ਨਹੀਂ ਨਹੀਂ, ਆਪਣੇ ਦਾ ਪਾਣੀ ਵੀ ਨਹੀਂ ਜਾਂਦਾ, ਖਾਲਿਆਂ ਨਾਲ ਹੀ ਬਹਿ ਗਿਆ ਸਾਡਾ ਤਾਂ।
ਨਹੀਂ, ਸਾਈਡ ਦੀ ਗੱਲ ਕਰਦੇ ਆ, ਇੱਧਰਲੀ ਸਾਈਡ ਵਾਲੀ ਮਰਨਗੇ।
ਇੱਥੇ ਜੇ ਪੁਲੀ ਵੀ ਹੁੰਦੀ ਸੀ ਨਾ ਇੱਕ, ਇੱਥੇ ਜੇ ਪਹਿਲਾਂ ਪੁਲੀ ਨਹੀਂ ਹੁੰਦੀ ਸੀ ਇੱਕ, ਕਿ ਉਹ ਹੋਏਗੀ ਗਾਂ। ਬਾਹਲਾ ਪਾਣੀ ਆ, ਕੀ ਕਰੇ।
ਇੱਕੋ ਜਿਹਾ ਸਾਰਿਆਂ ਦੀ ਫਸਲ ਇੱਕੋ ਜਿਹੀ ਆ।
ਸਾਰਿਆਂ ਨੇ ਇਕੱਠੇ ਰਹਿਣਾ, ਸਾਰਿਆਂ ਨੇ ਤੁਰਨਾ ਫਿਰਨਾ ਇੱਥੇ ਯਾਰ।
ਹਾਂ,
ਆਹ ਹੁਣ ਹੁਣ ਆਹ ਪਾਣੀ ਹੈ ਤੇ ਪੈਪ 'ਚ ਰੁਕ ਗਿਆ ਪਾਣੀ, ਕਿੱਥੇ ਚੱਲ ਜਾਊਗਾ? ਕਿੱਥੇ ਜਾਊਗਾ ਪਾਣੀ? ਇਹਦਾ ਲਿਆ ਨੇਰੀਆਂ ਭੈਣ ਚ ਘਰ ਅੱਗੇ ਬੜਾ ਫਿਰਦਾ। ਪਿੱਛੋਂ ਪਾਣੀ ਬਾਹਲਾ ਸਰਕੜਾ ਬਈ, ਵੇਖ ਕੇ ਅਸੀਂ ਜਾ ਕੇ।
ਪਿੱਛੋਂ ਪਾਣੀ ਆਈ ਬੜਾ ਜਾਂਦਾ।
ਵੇਖ ਕੇ ਅਸੀਂ ਵੇਖਿਆ ਬਾਈ ਉਹ ਪਿੱਛੋਂ।
ਅਸੀਂ ਮੂਵੀ ਬਣਾ ਕੇ ਲਿਆਏ ਸਾਰੇ ਹੁਣ ਇੱਥੇ ਪਾਣੀ ਨਹੀਂ, ਅਸੀਂ ਮੂਵੀ ਬਣਾ ਕੇ ਲਿਆਏ ਪਿੱਛੋਂ।
ਹਾਂ,
ਪਿੱਛੋਂ ਸੂਰੇ ਵਾਲੇ ਵਾਲੀ ਹੱਦ ਤੋਂ
ਨਹੀਂ ਇਹਨੂੰ ਤਾਂ ਫਿਰ ਝੱਲਣਾ ਵੀ ਨਹੀਂ ਬਾਈ ਪਾਈਪਾਂ ਨੇ।
ਉਹ ਸੜਕ ਹੈ ਜਿਹੜੀ ਟੇਢੀ ਗੁੜੀ ਨੂੰ ਜਾਂਦੀ ਆ, ਉਹ ਪਾਣੀ ਲੰਘ ਗਿਆ ਸੜਕ ਜੀ
ਉਹ ਤਾਂ ਜਿਵੇਂ ਚੱਲਦਾ ਸੀ ਇਹਨੂੰ ਤਾਂ ਫਿਰ ਝੱਲਣਾ ਵੀ ਨਹੀਂ।
ਹੈ ਜੀ।
ਇਹ ਸਾਰਾ ਘੱਟ ਤੋਂ ਘੱਟ ਚੌਦਾਂ ਪੰਦਰਾਂ ਸੌ ਕਿੱਲੇ ਪਾਣੀ ਹੋਊਗਾ ਇਹ।
ਦੋ
ਤੇ ਉਹ ਪੈਪ ਇੱਕ ਨਾ ਦੋਵੇਂ ਸੜਕਾਂ 'ਚ ਵੱਡੇ ਹੀ ਪੈ ਜਾਣ,
ਮੈਂ ਉਹੀ ਗੱਲ ਕਰ, ਉਹ ਉਹ ਵੱਡਿਆਂ ਵਾਲਿਆਂ ਨੂੰ ਤੜਕੇ ਭਰਾਵਾ ਕਰਾਈ ਫੋਨ ਉਹਨਾਂ ਨੇ, ਜੋ ਉਹ ਆਂਹਦੇ ਗਾਂਹ ਸੜਕਾਂ ਹੀ ਪੱਟੀਆਂ ਪਈਆਂ, ਉਹ ਆਂਹਦੇ ਲੈ ਕੇ ਕਿਵੇਂ ਆਈਏ ਬਾਈ ਅਸੀਂ।
ਸੜਕਾਂ ਹੀ ਸਾਰੀਆਂ ਪੱਟੀਆਂ ਪਈਆਂ। ਮੈਨੂੰ ਕਹਿੰਦਾ ਕਹਿੰਦਾ ਨਾਕਾ ਤਾਂ ਨਹੀਂ ਲੱਗਾ ਕੁੜੀ ਹੋਈ ਦੀ।
ਹਾਂ
ਮੈਂ ਕੀ ਹੈ ਤੇਰੇ ਕੋਲ ਇਹੋ ਜਿਹਾ? ਕਹਿੰਦਾ ਨਹੀਂ ਯਾਰ, ਸੀਸੇ ਕਾਲੇ ਆ। ਮੈਨੂੰ ਐਂ ਕਹਿ ਕੇ ਡੱਕ ਗਿਆ। ਮੈਂ ਤੇਰੇ ਕੋਲ ਕੁਛ ਹੈਗਾ ਜੇ ਨਾਕਾ ਪੁੱਛਦਾ?
ਉੱਤੇ ਉੱਤੇ ਸਰਪੰਚ ਵੀ ਲਿਖਿਆ ਸੀ ਉਹਦੇ ਮੂਹਰੇ ਲਿਖਿਆ ਸੀ।
ਪਤਾ ਨਹੀਂ ਮੈਨੂੰ। ਪੂਰਾ ਬਚਨ ਦੇ ਬਾਰੇ ਲਿਖ ਦਿੰਦੇ ਭੈਣ, ਡੁਪਲੀਕੇਟ ਹੀ ਹੁੰਦਾ ਕੰਮ ਦਾ ਸਾਰਾ।
ਦੋ ਦੋ ਤਿੰਨ ਤਿੰਨ ਜਾਣੇ।
ਤਿੰਨ ਹੁੰਦੇ। ਜਿਹੜੇ ਹਿਸਾਬ ਨਾਲ ਸ਼ੀਸ਼ੇ ਤੁਸੀਂ ਆਣੇ, ਜਿਹੜੇ ਹਿਸਾਬ ਨਾਲ ਤੁਸੀਂ ਆਣੇ ਇੱਟਾਂ ਚਲਾ ਕੇ ਮਾਰੀਆਂ, ਤਾਂ ਤਿੰਨ ਦੇ ਚਾਰ ਹੋਣੇ।
ਜਿਵੇਂ ਆਪਾਂ ਨੂੰ ਆਰਡਰ ਕਰਨਗੇ ਉਵੇਂ ਆਪਾਂ ਫੈਸਲਾ ਕਰਾਂਗੇ। ਅਬਰਾਤ ਜੇ ਉਹ ਕਹਿਣਗੇ ਪੈਪ ਨੱਪਣੇ, ਆਪਾਂ ਪੈਪ ਨੱਪ ਦੇਵਾਂਗੇ। ਜੇ ਉਹ ਕਹਿਣਗੇ ਇਹਨੂੰ ਊਂ ਪੂਰ ਦੋ, ਦੂਜਾ ਪੁਲੀਆ ਪਾਣੀ ਉਹਨਾਂ ਕੱਢੀ ਜਾਂਦੀ। ਪਿੱਛੋਂ ਦੱਸਤੀ ਵੀ ਆਹ ਪੋਜੀਸ਼ਨ, ਅੱਗੇ ਆਹ ਪੋਜੀਸ਼ਨ, ਵੀ ਖਿੜਕੀ ਵਾਲੇ ਦੇ ਰਾਹ ਤੇ ਇਦੂ ਵੱਡੇ ਪੈਪ ਹੈ, ਠੀਕ ਹੈ ਨਾ ਜੀ? ਤੇ ਜੇ ਆਪਾਂ ਇੱਥੋਂ ਸਾਰਾ ਪਾਣੀ ਛੱਡਿਆ ਫਿਰ ਬਸਤੀ 'ਚ ਵੜ ਜੂਗਾ। ਪਾਣੀ ਤਾਂ ਬਰਾਬਰ ਕਰਨਾ ਪੈਣਾ।
ਆਹੋ, ਫਿਰ ਸਮੱਸਿਆ ਦਾ ਹੱਲ ਤਾਂ ਰਲ ਮਿਲ ਕੇ ਹੀ ਹੈ ਨਾ।
ਪਾਣੀ ਤਾਂ ਬਾਈ ਹੁਣ ਸਾਰਿਆਂ ਨੂੰ ਬੈਲੈਂਸ ਬਣਾ ਕੇ ਚੱਲਣਾ ਪੈਣਾ।
ਹਾਂ, ਸਾਰਾ ਉਹੀ ਹੈ ਨਾ ਕਹਿੰਦੇ।
ਜੇ ਮੈਂ ਹੁਣ ਆਖਾਂ ਬਾਈ ਉਹ ਟੋਕ ਨਾ ਪੂਰੋ, ਤੇ ਕੀ ਗੱਲ ਯਾਰ, ਗਾਂ ਹੁਣ ਨੱਪਣਾ ਟੱਪਣਾ, ਜਦੋਂ ਆਹ ਦੋ ਪੂਰੀਆਂ ਗਈਆਂ, ਤਿੰਨ ਪੂਰੀਆਂ ਗਈਆਂ, ਤੇ ਇਹ ਕਿਵੇਂ ਰੁਕ ਜਾਣਗੇ?
ਨਹੀਂ ਨਹੀਂ ਨਹੀਂ, ਗੱਲ ਉਹੀ ਹੈ ਨਾ। ਹਾਂ ਹਾਂ,
ਪੈਪ ਉੱਥੇ ਵੀ ਦੇਣੇ ਪੈਣਗੇ, ਪੈਪ ਉਸ ਹਿਸਾਬ ਨਾਲ ਦੇਣੇ।
ਆਈ ਆ ਇੱਕ ਮਿੰਟ, ਆਈ ਗਿਆ। ਹੈਲੋ, ਹਾਂਜੀ, ਪੁਲੀਆਂ ਪਾ ਦਈਏ ਜੀ? ਆ ਅਠਾਰਾਂ ਇੰਚੀ ਹੈਗੇ ਜੀ, ਹੈਗੇ ਜੀ। ਅੱਛਾ, ਉਹ ਨਾ ਜੀ ਪਿੱਛੋਂ ਪਾਣੀ ਅਸੀਂ ਘਟਾਤਾ ਜੀ ਇਹ ਸੂਰੇ ਵਾਲੇ ਦੇ ਰਸਤੇ ਤੋਂ। ਓਕੇ ਜੀ। ਇਹ ਇੱਥੇ ਨਾ ਜੀ ਇੱਕ ਪ੍ਰੋਬਲਮ ਇਹ ਆ ਜੀ, ਆਸਾ ਬੁੱਟਰ ਤੇ ਜਿਹੜੀਆਂ ਰਸਤੇ ਦੀਆਂ ਪੁਲੀਆਂ ਆਪਾਂ ਬਾਹਰ ਖਿਲਾਤੀਆਂ ਸੀ ਤੇ ਪਿੱਛੋਂ ਆਪਾਂ ਇੱਕ ਕਰਤੀ ਜੀ, ਤੇ ਜਿਹੜਾ ਆਸੇ ਬੁੱਟਰ ਤੋਂ ਅਗਲੇ ਘਰ ਆ ਉਹਨਾਂ ਨੂੰ ਪਾਣੀ ਜ਼ਿਆਦਾ ਜਾ ਕੇ ਜੀ ਤੇ ਉਹ ਬਸਤੀ ਦਾ ਨੁਕਸਾਨ ਕਰਦਾ ਜੀ। ਇੱਥੋਂ ਇੱਕ ਅੱਧੀ ਆਪਾਂ ਜੇ ਸੜਕ ਲਾ ਅਸੀਂ ਸਾਡਾ ਇਰਾਦਾ ਜੀ ਇੱਕ ਕੱਟ ਬੰਦ ਕਰ ਦਿੰਦੇ ਜੀ, ਪੁਲੀਆਂ ਚੱਲੀ ਕਰ ਦਈਏ ਜੀ। ਠੀਕ ਹੈ ਜੀ, ਓਕੇ।
ਗੱਲ ਹੀ ਮੁੱਕ ਗਈ, ਗੱਲ ਖਤਮ।
ਲਿਆ ਵੀ ਉਹਨਾਂ ਦੇ ਜੀ।
ਲਿਆ ਆਉਣਗਾ ਬਈ, ਆਇਆ, ਬੰਦ ਹੀ ਕਰ ਦੇ। ਕਿਉਂ ਗਾਂ ਕਿੰਨੀਆਂ ਪੁਲ ਗਿਆ?
ਤਿੰਨ ਚੱਲੀ ਜਾਂਦੀ
ਬਾ ਫਿਰ ਤਿੰਨ, ਫਿਰ ਜੋ ਸਹੀ ਆ ਫਿਰ ਯਾਰ, ਹੁਣ ਉਹੀ ਗੱਲ ਹੁਣ ਅਕਸਰ ਲੈਵਲ,
ਯਾਰ ਮੇਰੇ ਮਾੜਾ ਪਾਣੀ ਤੁਸੀਂ ਵੇਖਿਆ, ਮੈਂ
ਵੇਖਿਓ ਜਾ ਕੇ ਬਾਈ ਤੁਸੀਂ।
ਉਹ ਲੈਵਲ ਨਹੀਂ ਘਟਣਾ ਯਾਰ ਹੁਣ।
ਦੋ ਮਿੰਟ ਹੋਰ ਲੱਗ ਜਾਣਗੇ।
ਪਰਸੋਂ ਐਸਡੀਐਮ ਸਾਹਿਬ ਨਾਲ ਆਪਾਂ ਗੱਲ ਕਰ ਲਈ, ਉਹਨੂੰ ਗੱਲ
ਇਹ ਸਰਪੰਚ ਸਾਹਿਬ ਤਾਂ ਵੇਖ ਕੇ ਹੀ ਆਏ।
ਚਿਤਰਾ ਵਾਲੇ ਤੇ ਗਨਾਮੀ
ਸਮਝਾਤੀ ਵੀ ਪਿੱਛੋਂ ਅਸੀਂ ਪਾਣੀ ਘਟਾਤਾ,
ਚਲੋ ਚਲੋ ਚਲੋ
ਬਾਈ ਗਾਂ ਲੰਘ ਪੰਚਾਇਤ ਵਾਲੀ ਕਹਿ ਪੱਟ
ਆਸਾ ਬੁੱਟਰ ਦਾ ਜਿਹੜਾ ਰਾਹ ਉੱਥੋਂ ਪਾਣੀ ਜ਼ਿਆਦਾ ਜਾ ਰਿਹਾ ਬਸਤੀ ਨੂੰ, ਜੇ ਇਹ ਥੋੜਾ ਜਿਹਾ ਨਾ ਰੁਕਿਆ ਤਾਂ ਅੱਗੋਂ ਘੱਟ ਪਜਾ ਹਾਂ ਸਹੀ ਗੱਲ ਵੀ ਇਹਨੂੰ ਵੀ ਬਰਾਬਰ ਨਹੀਂ ਤੇ ਪਾਣੀ ਦੇ ਦਈਏ।
ਚਲੋ।
ਐਸਡੀਐਮ ਨੇ ਆਪਾਂ ਨੂੰ ਇਹ ਕਹਿਤਾ ਵੀ ਪਾਣੀ ਤੁਸੀਂ ਇਹ ਘਟਾ ਦਿਓ ਕੱਟ।
ਚੱਲ ਗਏ।
ਇੱਕ ਮਿੰਟ
ਦੇਖੋ ਜੀ, ਮੈਨੂੰ ਐਸਡੀਐਮ ਨਾਲ ਮੈਂ ਗੱਲ ਕਰ ਲਈ, ਮੈਂ ਉਹਨੂੰ ਕਹਿਤਾ, ਮੈਂ ਤਾਂ ਉਹਦੀ ਹਦਾਇਤ ਨਾਲ ਪਾਣੀ ਘਟਾਉਣਾ।
ਕਰ ਲਓ, ਕਰ ਲਓ, ਕੋਈ ਗੱਲ ਨਹੀਂ। ਘਟਾਉਣਾ ਨਾ ਹੁਣ ਤੂੰ ਪੈਪ ਨਾਪਦਾ, ਨਿੱਕੇ ਨਾਪਦਾ, ਵੱਡੇ ਨਾਪਦਾ?
ਪੈਪ ਕੋਈ ਨਹੀਂ ਜੀ, ਇਹ ਘਟਾਉਣੇ ਆ, ਉਹ ਪੈਪ ਚੱਲਣਗੇ।
ਘਰ ਦੀ ਜ਼ਿੰਮੇਵਾਰੀ ਲਏਗਾ ਸਾਡੀ ਤੂੰ? ਤੂੰ ਇੱਕ ਮਿੰਟ, ਇੱਕ ਮਿੰਟ, ਨਹੀਂ ਇੱਕ ਮਿੰਟ, ਤੁਸੀਂ ਮੈਂ ਇਹਦੀ ਪੰਚਾਇਤ ਲੈ ਜਾ।
ਛੋਟਾ ਵੇਖੋ, ਵੇਖ ਰਾਜੇ, ਵੇਖ ਮੇਰੀ ਗੱਲ, ਤੂੰ ਮੇਰਾ ਮੇਰਾ ਭਰਾ, ਮੇਰੀ ਗੱਲ ਤੋਂ ਮੈਂ ਪਹਿਲਾਂ ਤੂੰ ਪਹਿਲਾਂ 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 ਇੱਕ ਮਿੰਟ, ਉਹ ਮੇ ਮੈਂ
ਇੱਕ ਮਿੰਟ, ਮੈਂ ਇੱਥੇ ਬੈਠਾ ਸਾਰੀ ਪੰਚਾਇਤ, ਤੂੰ ਪੰਚਾਇਤ ਲੈ ਜਾ। ਇੱਕ ਮਿੰਟ, ਮੇਰੀ ਗੱਲ ਸੁਣ, ਭਰਾ ਹੀ ਆਪਣੀ। ਇੱਕ ਮਿੰਟ ਮੇਰੀ ਸੁਣ, ਮੇਰੇ ਘਰ ਕੋਲੇ ਪਾਣੀ ਦੱਸ ਦੇ ਵੀ ਘਟਿਆ ਹੈ, ਜੇ ਘਟਿਆ ਹੈ, ਤੂੰ ਪੈਪ ਉਹ ਸਾਰੀਆਂ ਪੁਲੀਆਂ ਬੰਦ ਕਰ ਦੇ।
ਆਹ ਪੁਲੀ ਵਾਲੀ ਮੂਹਰੇ ਬਣਨ ਵਾਲੀ
ਸਾਨੂੰ ਕੋਈ ਇਤਰਾਜ਼ ਨਹੀਂ ਤੇਰੇ ਤੇ,
ਇੱਕ
ਰਾਹ ਖੁਲਾ ਦੇ ਮਾੜੀ ਜਿਹੀ।
ਸਾਨੂੰ ਕੋਈ ਇਤਰਾਜ਼ ਨਹੀਂ ਤੇਰੇ ਤੇ।
ਮੈਂ ਉਹ ਪੁਲੀ ਹੋਰ ਖਿਲਾ ਦੇਣਾ।
ਬੰਦ ਆ।
ਓਏ ਖੁੱਲੀਆਂ ਲੰਬਰਦਾਰਾ
ਇਹਦਾ ਬਾਕਰ ਮੈਂ ਖੋਲੀ ਆ।
ਉਹ ਮੇ- ਮੇਰੀ ਗੱਲ ਸੁਣ, ਤੇਰੇ ਘਰ ਨੂੰ ਮੈਂ ਉਹਦੀ ਜੇਬੀਸੀ ਤੂੰ ਕਵੇਂ ਗਾਲ ਆ, ਮੈਂ ਹਰਾਮ ਦਾ ਨਾਮ।
ਪੁਲੀਆਂ ਭਰਾਵਾ, ਹੱਥ ਬੱਧੇ ਤੇਰੇ ਮੂਹਰੇ ਯਾਰ। ਯਾਰ ਮੇਰੀ ਸੁਣ ਉਹ ਭਰਾਵਾ, ਮੇਰੀ ਸੁਣ, ਉਹ ਮੇਰੀ ਸੁਣ ਭਰਾਵਾ, ਆ ਜਦੋਂ ਤੂੰ ਪਾਣੀ ਰੋਕਿਆ ਨਾ, ਇੱਕ ਮਿੰਟ ਸੁਣ ਲੈ, ਜਦੋਂ ਕਿਹਾ ਪਿੱਛੋਂ ਪਾਣੀ ਆਈ ਜਾਂਦਾ ਨਾ, ਇੱਕ ਮਿੰਟ ਸੁਣ, ਆਈ ਜਾਂਦਾ ਨਾ, ਇੱਕ ਮਿੰਟ ਆ ਕੱਢ ਕੇ ਵਿਖਾ ਸਕਦੇ ਮੁੰਡੇ ਨੂੰ ਬਿਠਾ ਦੂੰ ਯਾਰ, ਦੋ ਮਿੰਟ ਰੁਕ ਜਾ ਤੂੰ।
ਇੱਕ ਮਿੰਟ ਇੱਕ ਮਿੰਟ
ਹਾਂ, ਇਹ ਨਹੀਂ ਤੇ ਹੁੰਦਾ ਦਾ ਜੀ।
ਦੇਖੋ
ਅਸੀਂ ਵੀ ਕੱਚੇ ਕੰਮ ਵਾਲੇ ਹੈ ਨਹੀਂ ਕਿ ਐਡਾ ਐਡਾ ਹੈ ਨਹੀਂ, ਸਾਨੂੰ ਵੀ ਕੋਈ ਚੱਕਰ ਨਹੀਂ ਗਾ ਜੀ।
ਅਸੀਂ ਵੀ ਘਰ ਸਾਨੂੰ ਲੋੜ ਆ, ਅਸੀਂ ਕੱਚੇ ਕੰਮ ਨਹੀਂ ਕਰ ਦਿੰਦੇ, ਅਸੀਂ ਪੱਕੇ ਕਰਕੇ ਰੱਖਾਂਗੇ ਕੰਮ ਅਸੀਂ। ਹਾਂ,
ਆਹ ਵੇਖੋ, ਜੇ ਤਾਂ ਆਹ ਡੂਢ ਫੁੱਟ ਦਾ ਪੈਪ ਅਠਾਰਾਂ ਇੰਚੀ ਪੈਪ ਹੈਗਾ ਤਾਂ ਪੈਪ ਨੱਪ ਦਿਓ।
ਕਿਹੜਾ ਜੀ?
ਇਹ ਟੇਢੇ ਰਾਹ ਤੋਂ ਚੱਲੀ ਜਾਂਦਾ, ਤਿੰਨ ਪੁਲੀਆਂ
ਜਿਹੜਾ ਤੁਸੀਂ ਇਹਦਾ ਪਾਣੀ
ਵੇਖੋ ਜੀ, ਵੇਖੋ ਵੇਖੋ, ਮੈਂ ਉਹਨਾਂ ਦੀ ਗੱਲ ਨਹੀਂ ਬਾਈ ਜੀ ਕਰ ਰਿਹਾ।
ਜਿੰਨਾ ਪਾਣੀ ਕੱਢੀ ਜਾਂਦਾ।
ਮੈਂ ਇੱਥੇ ਜਿਹੜਾ ਪਾਣੀ ਪਿੱਛੋਂ ਘਟਾਇਆ, ਮੈਂ ਮੈਂ ਜਿਹੜਾ ਤੁਹਾਡੇ ਘਰਾਂ ਨੂੰ ਪਾਣੀ ਉਹ ਘਟਾਇਆ,
ਆਹ ਵੇ ਪਾਣੀ ਕਿਹੜਾ ਘਟਾਇਆ ਪਾਣੀ?
ਦੱਸ ਕਿੱਥੋਂ ਘਟਾਇਆ ਸਾਨੂੰ ਦੱਸ ਕਿੱਥੋਂ ਘਟਾਇਆ
ਕਿੱਥੋਂ ਘਟਾਇਆ ਦੱਸੋ?
ਉਹ ਅਠਾਰਾਂ ਇੰਚੀ ਲਾਈ ਆ ਮੇਰੇ ਗਿਆ ਉਹ।
ਯਾਰ? ਲਾਈ ਨਾ, ਇੱਕ ਮਿੰਟ ਲੰਬਾ ਇੱਕ ਮਿੰਟ, ਤੂੰ ਵੀ ਛੱਡ ਦੇ ਇੱਕ ਮਿੰਟ ਭਰਾ ਮੇਰੇ, ਮੇਰੀ ਗੱਲ ਤੁਸੀਂ ਐਂ ਕਰੋ, ਤੁਸੀਂ ਅਠਾਰਾਂ ਇੰਚ ਲਾਈ ਹੈ ਨਾ, ਇੱਕ ਮਿੰਟ ਲਾਈ ਹੈ ਨਾ, ਆ ਕੱਟ ਬੰਦ ਕਰਾਂ ਨਾ, ਇੱਕ ਮਿੰਟ ਕੱਟ ਤੇਰੇ ਨਾਲ ਲਾ ਕੇ ਬੰਦ ਕਰਾ ਦੇ, ਮੇਰੀ ਸੁਣ ਲਾ, ਤੇਰੇ ਨਾਲ ਲਾ ਕੇ ਕਰਾਵਾਂਗੇ।
ਅਠਾਰਾਂ ਇੰਚ ਇਹ ਲਾਈ ਜਾਂਦੇ ਤੁਸੀਂ, ਉਹ ਅਠਾਰਾਂ ਇੰਚ ਅਠਾਰਾਂ ਇੰਚ ਕੱਢੀ ਜਾਂਦਾ ਜੀ। ਉਸ ਇੰਨਾ ਪਾਣੀ ਨਹੀਂ ਆਉਂਦਾ ਜਿੱਦਾਂ ਪੈਪ ਹੁਣ ਬਹੁਤ ਘੱਟ ਆਉਂਦਾ ਪਾਣੀ। ਉਹ ਉਹ ਚ ਅਠਾਰਾਂ ਇੰਚ ਨੱਪ ਦਿਓ, ਉਹ ਚ ਅਠਾਰਾਂ ਇੰਚ ਨੱਪੋ ਫਿਰ।
ਤੁਸੀਂ ਉਹ ਪੈਪ ਪੱਟ ਕੇ ਉਹ ਕੱਟ ਬੰਦ ਕਰ ਦੇ, ਤੇਰੇ ਨਾਲ ਵਾਅਦਾ ਸਾਡਾ ਯਾਰ, ਬਸ
ਕਿਹੜਾ
ਜੇ ਉਹ ਉਹ ਵੀ ਉਹ ਵੀ
ਉਹ ਕਿਹੜਾ ਕੱਟ ਪਾ ਕੇ ਪੈਪ ਡੂੰਘੀ ਤੱਕ ਪਟਿਆ
ਯਾਰ?
ਬੰਦ ਕਰੋ।
ਫਿਰ ਐ ਨਹੀਂ ਹੁੰਦਾ ਨਾ, ਇਹ ਇੱਕੋ ਤਰ੍ਹਾਂ
ਐ ਥੋੜਾ ਮੈਂ ਐ ਨਹੀਂ
ਐਂ ਕਰੋ, ਨਹੀਂ ਬੰਦ ਹੁੰਦਾ, ਇੱਕ ਮਿੰਟ, ਨਹੀਂ ਬੰਦ ਹੁੰਦਾ
ਤੇਰੇ ਨਾਲ ਵਾਅਦਾ ਸਾਡਾ।
ਐ ਨਹੀਂ
ਜੀ, ਨਹੀਂ ਬੰਦ ਹੁੰਦਾ ਨਾ, ਉਹਦੇ ਚ ਵੀ ਅਠਾਰਾਂ ਇੰਚ ਨੱਪੋ ਫਿਰ, ਉਹ ਚ ਵੀ ਅਠਾਰਾਂ ਇੰਚ ਨੱਪੋ, ਉਹ ਚ ਅਠਾਰਾਂ ਇੰਚ ਨੱਪੋ ਫਿਰ।
ਹੂੰ ਦੱਬ ਦੇ ਜੱਟਾਂ ਦੇ, ਸਾਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਤੇਰੇ ਤੇ।
ਤੇ ਫਿਰ ਇਉਂ ਕਰੋ ਸਰਪੰਚ ਸਾਹਿਬ,
ਉਹ ਇਹ
ਬਰਾਬਰ ਹੋਊਗਾ ਸਾਰਾ,
ਫਿਰ ਫਿਰ
ਲੜਾਈ ਨਾ ਪਾ ਸਾਡੀ ਤੂੰ,
ਸਾਰਾ ਬਰਾਬਰ ਹੋਊਗਾ।
ਇਉਂ ਕਰੋ, ਸਾਰੀਆਂ ਪੁਲੀਆਂ ਬੰਦ ਕਰ ਦਿਓ ਜਿੱਥੇ ਪਾਣੀ ਖੜਾ ਖੜ ਜਾਣਾ।
ਖੜਾ ਰਹਿਣ ਦੇ, ਕੋਈ ਚੱਕਰ ਨਹੀਂ, ਕਰ ਦਿਓ ਬੰਦ, ਸਾਨੂੰ ਕੋਈ
ਪਿਛਲਾ ਵੀ ਬੰਦ ਕਰੋ, ਪਿਛਲਾ ਵੀ ਬੰਦ ਕਰੋ।
ਨਹੀਂ, ਐ ਨਹੀਂ, ਐ ਐ
ਇਤਰਾਜ਼ ਨਹੀਂ, ਕਰ ਦਿਓ।
ਉਹ ਯਾਰ ਰਾਹ ਵੀ ਦੇਣਾ ਪੈਂਦਾ, ਕੁਝ ਗੱਲ
ਐ ਐ ਮਸਲਾ ਨਹੀਂ, ਐ ਐ
ਨਹੀਂ ਨਹੀਂ, ਵੇਖ
ਸਮੱਸਿਆ ਵੀ ਹੁੰਦੀ ਹੈ।
ਮਸਲਾ ਨਹੀਂ ਹੱਲ ਹੋਣਾ।
ਪ੍ਰਧਾਨ, ਮੇਰੀ ਸੁਣ ਲਾ
ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ, ਗੱਲ ਸੁਣੋ ਜੀ।
ਤੁਹਾਨੂੰ ਕਰਨਾ ਵੇਖਾਂ ਤੇ ਕਰਨਾ ਪਊਗਾ ਰਲ ਕੇ। ਜੇ ਤਾਂ
ਵੀ ਤੁਸੀਂ ਨਾ ਰਲ ਕੇ, ਮੈਂ ਬਸ ਇਹ ਰਲ ਕੇ ਕੰਮ ਕਰ ਲਓ, ਜਿਵੇਂ ਮੈਂ ਵੇਖ ਕੰਤ ਇਹ ਗੱਲ ਆਖੀ ਸੀ।
ਫਿਰ ਰੱਖ ਕੇ ਹੁਣ ਇਉਂ ਦੱਸੋ ਵੀ ਆਪਾਂ ਉੱਥੇ ਪਾਈਪ ਨੱਪਣੇ, ਵੱਧ ਤੋਂ ਵੱਧ ਤੁਸੀਂ ਸਾਨੂੰ ਕਿੰਨੇ ਪਾਈਪ ਦੇ ਦਿਓਗੇ ਨੱਪ ਕੇ?
ਉੱਥੇ ਵੀ ਅਸੀਂ ਤਿੰਨ ਪੈਪ ਆ ਸਾਡੇ ਕੋਲੇ, ਇਹ ਅਠਾਰਾਂ ਅਠਾਰਾਂ, ਉਹ ਪਤਾ ਨਹੀਂ ਛੱਤੀ ਹੈਗੇ ਬੱਤੀ ਆ,
ਹਾਂ,
ਹਾਂ, ਵੱਡੇ ਪੈਪ
ਮੈਂ ਕਿਹੜਾ ਮਿਲਿਆ
ਫੇਰ ਇੱਥੇ ਵੀ ਨੱਪੋ ਛੱਤੀ ਬੱਤੀ, ਫਿਰ ਨੱਪ ਦਿਓ।
ਆਹ ਆਹ ਤੁਸੀਂ ਵੇਖੋ ਵੀ ਆਹ ਤੁਸੀਂ ਵੇਖ ਕੇ ਆਏ ਨਾ, ਪੁਲੀਆਂ ਸਾਰੀਆਂ ਵਗਦੀਆਂ
ਆਹ ਵੇਖਾਂ, ਆਹ ਕਿੱਡਾ ਬੰਦਾ ਟਪਾਲਾ ਵੇਦੀ ਪੈਪ ਜਿਹੜਾ ਚੱਲੀ ਜਾਂਦਾ ਸਾਡੇ ਘਰਾਂ ਚ ਆਉਂਦਾ ਜਿਹੜਾ ਪਾਣੀ
ਯਾਰ ਕੰਤੇ ਤੁਸੀਂ ਇੱਥੋਂ ਨਾ ਵੇਖੋ, ਮਗਰੋਂ ਵੇਖੋ ਜਿਹੜਾ ਪਾਣੀ ਆਉਂਦਾ ਵੀਰੇ, ਮਗਰੋਂ ਹੀ ਝਾਕੋ ਨਾ ਯਾਰ, ਤੁਸੀਂ ਇੱਥੇ
ਤੇ
ਹੈ
ਗੱਲ ਵੇਖੋ।
ਪਾਣੀ ਇਹ ਇੱਥੇ ਆਊਗਾ ਤੇ ਪਾਣੀ ਗਾਂਹ ਕੱਢੂ ਵੀ ਯਾਰ।
ਉਹ
ਦੋ ਤਿੰਨ ਪੁਲੀਆਂ ਚੱਲੀ ਜਾਂਦੀਆਂ।
ਚੱਲੀਏ ਨਾ, ਵੇਖ ਲਿਆ ਨਾ।
ਜੇ ਤੈਨੂੰ ਗੱਲ ਚੰਗੀ ਲੱਗਦੀ ਜੇ ਤੈਨੂੰ
ਪਾਣੀ ਜਾਂ ਨਿਕਲੀ ਵੀ ਜਾਂਦਾ, ਪਾਣੀ ਦਾ ਦਬਾਅ ਘਟ ਜਾਣਾ ਇੱਕ ਅੱਧੇ ਦਿਨ ਚ ਹੌਲੀ ਹੌਲੀ।
ਸਾਨੂੰ ਵੀ ਹੈਗੀ। ਜੇ ਤਾਂ ਪਾਣੀ ਘਟਿਆ ਤਾਂ ਉਹ ਬੰਦ ਕਰਕੇ।
ਤੇ ਪਾਣੀ ਯਾਰ ਭਾਈ ਇੱਥੋਂ ਵੇਖ ਆਓ ਕੰਧਾਂ ਨਾਲੋਂ ਘਟਿਆ ਕਿ ਨਹੀਂ ਘਟਿਆ?
ਯਾਰ। ਤੁਹਾਡੇ ਨਹੀਂ ਘਰ ਘਰ ਹੈਗਾ ਮੇਰੇ, ਜੇ ਤੁਹਾਡੇ ਆਊਗਾ ਜੇਬੀਸੀ ਆਪਣੇ ਕੋਲੇ ਖੜੀ ਹੈ ਜੀ।
ਹਾਂ
ਹਾਂ, ਜੇ ਲੋੜ ਪਈ ਤਾਂ ਫੇਰ ਪੱਟ ਲਿਓ ਜੇ। ਹਾਂਜੀ
ਤੇ ਅਸੀਂ ਰਾਤ ਨੂੰ ਕੀ ਕਰਾਂਗੇ?
ਵੇਖੋ ਮੈਂ ਬਾਈ ਉਹ ਪੁੱਤ ਤੂੰ ਨਾ ਬੋਲ, ਤੂੰ ਨਾ ਬੋਲ, ਤੂੰ ਨਾ ਬੋਲ,
ਤੂੰ ਕੀ ਕਰੇਗਾ? ਹਾਂ, ਜਦੋਂ ਹੈਗੇ ਗੱਲ ਕਰਨ ਵਾਲਾ ਤੂੰ ਹਟ।
ਤੇਰੇ ਨਾ ਜਦੋਂ ਬੰਦੇ ਹੈਗੇ
ਕਾਲੇ
ਇੱਕ ਮਿੰਟ, ਐਂ ਕਰੋ, ਗੱਲ ਸੁਣੋ,
ਚੁੱਪ ਰਹਿ ਤੂੰ, ਚੁੱਪ।
ਇੱਕ ਜਣਾ ਗੱਲ
ਗੱਲ ਸੁਣੋ, ਸਤਾਰਾਂ ਕਿੰਨੀਆਂ ਪੁਲੀਆਂ ਚੱਲੀ ਜਾਂਦੀਆਂ, ਚੱਲੀ ਜਾਣ ਦਿਓ, ਠੀਕ ਹੈ। ਆਹ ਕੱਲਾ ਪੈਪ ਬੰਦ ਕਰਾ ਦਿਓ, ਜਿਹੜਾ ਵੱਡਾ ਪੈਪ ਚੱਲੀ ਜਾਂਦਾ, ਇਹ ਬੰਦ ਕਰਾਇਓ ਪੈਪ।
ਅਸੀਂ ਫੇਰ ਚੱਲਣ ਮਨਜ਼ੂਰ ਹੈ।
ਚਲੋ ਫੇਰ ਵੀ ਮਨਜ਼ੂਰ ਆ, ਡੂਢ ਫੁੱਟ ਨੱਪ ਦਿਓ ਇੱਥੇ, ਉਹ ਬੰਦ ਕਰਾਇਓ ਪੈਪ ਕੱਲਾ,
ਹਾਂ,
ਫਿਰ ਤਾਂ ਜਮਾਂ ਬੰਦ ਕਰਾਂਗੇ।
ਜਿਹੜਾ ਪਿਛਲੇ ਸਾਬਕਾ ਸਰਪੰਚ ਨੇ ਨੱਪਿਆ, ਸਾਬਕਾ ਸਰਪੰਚ ਨੇ
ਤੇਰੇ ਨਾਲ ਮਨਜ਼ੂਰ ਆ ਸਾਨੂੰ ਨੰਬਰ
ਵੇਖੋ,
ਨੱਪਿਆ, ਉਹ ਬੰਦ ਕਰਾ ਦਿਓ ਪੈਪ ਕੱਲਾ,
ਤੇਰੇ ਨਾਲ ਸਹਿਮਤ ਅਸੀਂ ਯਾਰ ਤੁਸੀਂ ਕਹਿੰਦੇ ਸਾਨੂੰ ਮੂਹਰੋਂ
ਮੇਰੀ ਮੈਂ ਮੈਂ ਕਿਸੇ ਗੱਲ ਦੀ ਗੱਲ ਨਹੀਂ ਕਰਦਾ ਨਾ ਮੈਂ।
ਸਾਰੀਆਂ ਚੱਲੀ ਜਾਣ ਦਿਓ।
ਵੇਖੋ ਮੈਨੂੰ ਐਸਡੀਐਮ ਨੇ ਮੈਂ ਪੁੱਛ ਕੇ, ਵੇਖੋ ਐਸਡੀਐਮ
ਹੁਣ ਗੱਲ ਘਰ ਬਚਾਉਣ ਤੇ ਨਹੀਂ, ਹੁਣ ਗੱਲ ਆ ਫਸਲਾਂ ਬਚਾਉਣ ਤੇ ਹੋਈ ਪਈ।
ਹਾਂ,
ਇੱਕ ਪੈਪ ਕੱਢੀ ਜਾਂਦਾ
ਤੋਂ ਪੁੱਛ ਕੇ
ਹਾਂ।
ਪਾਣੀ,
ਤੁਹਾਡੇ ਨਾਲ ਗੱਲ ਕੀਤੀ ਹੈ
ਤੇ ਜਮਾ ਨਾ ਮਰੋ ਹੁਣ।
ਅਠਾਰਾਂ ਪੁਲੀਆਂ ਚੱਲੀ ਜਾਂਦੀ, ਇਹ ਕੱਲਾ ਪੈਪ ਬੰਦ ਕਰਾ ਦਿਓ, ਇੱਥੇ ਡੂਢ ਫੁੱਟ ਪੈਪ ਨੱਪ ਦਿਓ।
ਮੈਂ। ਹੈ ਵੀ ਮੈਂ ਐਸਡੀਐਮ ਤੋਂ ਪੁੱਛੇ ਤੋਂ ਬਾਅਦ ਗੱਲ ਨਹੀਂ ਕਰਨੀ
ਇਹ ਸਾਡੇ ਘਰਾਂ 'ਚ ਜਦੋਂ ਇੱਥੋਂ ਬੰਦ ਕਰਤਾ ਪਾਣੀ ਖੱਡੂ ਜਾਊ ਕਿੱਥੇ
ਪਿੱਛੋਂ ਰੋਕਦੇ ਨਹੀਂ, ਮੂਹਰੋਂ ਰੋਕੀ ਦਾਵ ਲਾਈ ਜਾਂਦੇ ਆਪਾਂ।
ਫਿਰ? ਤੁਸੀਂ ਲੰਬਰਦਾਰ ਇੱਕ ਹੋਰ ਬੇਨਤੀ ਤੇਰੇ ਮੂਹਰੇ ਵੀ ਤੂੰ ਉਹ ਕੱਟ ਲਾ ਕੇ ਪੈਪ ਨੱਪੇ ਐ, ਉਹਨੂੰ ਪੈਪ ਨੂੰ ਕੱਢ ਦੇ, ਕੱਟ ਬੰਦ ਕਰ ਦੇ, ਇਹਨੂੰ ਬੰਦ ਕਰ ਦੇ, ਸਾਨੂੰ ਕੋਈ ਇਤਰਾਜ਼ ਨਹੀਂ।
ਜਾਂ ਉੱਥੇ ਅਠਾਰਾਂ ਇੰਚੀ ਨੱਪ ਦਿਓ ਫਿਰ। ਹਾਂ, ਕੱਟ ਬੰਦ ਕਰ, ਕੱਟ ਬੰਦ ਕਰ ਦਿਓ।
ਯਾਰ। ਬਾਈ ਜੀ ਐਂ ਦੀ ਗੱਲ ਹੈ, ਮੈਂ ਰਸਤੇ ਚਾਲੂ ਕਰਨੀ, ਤੇਰੇ ਨਾਲ ਨਹੀਂ ਚੱਲਣਾ ਗੱਲ।
ਤੇ ਕਿਆ ਤੂੰ ਕਰ ਲਾ ਫਿਰ, ਕਰ ਲੈ ਭਰਾਵਾ, ਤੇਰੇ ਕਰ ਲਾ ਤੂੰ, ਮੈਂ ਕਰ ਲਾ, ਕੋਈ ਗੱਲ ਨਹੀਂ, ਕਰ ਲਾ, ਕੋਈ ਚੱਕਰ ਨਹੀਂ, ਕਰ ਲਾ ਤੂੰ,
ਮੈਨੂੰ ਮੈਂ ਮੈਨੂੰ ਉੱਤੋਂ ਹਦਾਇਤ ਆ ਵੀ ਰਸਤੇ ਚਾਲੂ ਕਰ। ਹਾਂ,
ਚਾਚਾ ਯਾਰ ਕਾਹਦੇ ਪਿੱਛੇ ਐਵੇਂ ਲੜੇ ਨਾ ਤਾਂ
ਤੇਰਾ ਤੂੰ ਕਰ ਲਾ ਮੜਾ, ਕੋਈ ਚੱਕਰ ਨਹੀਂ, ਕਰ ਤੇਰਾ ਨਾਲ ਬਹਿਸ ਅਸੀਂ ਕਰ ਲਾ, ਕੋਈ ਚੱਕਰ ਨਹੀਂ।
ਐ ਨਹੀਂ ਮਸਲਾ ਹੁੰਦਾ। ਨਹੀਂ ਨਹੀਂ, ਮੇ- ਮੇਰੇ ਮੇਰੀ ਵੀ ਜ਼ਿੰਮੇਵਾਰੀ ਯਾਰ ਕੋਈ, ਮੈਨੂੰ ਉੱਤੋਂ ਹਦਾਇਤ ਹੈ।
ਨਹੀਂ, ਤੈਨੂੰ ਅਸੀਂ ਪਹਿਲਾਂ ਆਖੀ ਬੇਨਤੀ ਹੈ ਤੇਰੇ ਮੂਹਰੇ, ਤੂੰ ਕਰ।
ਮੈਂ ਤੁਹਾਡੇ ਵੇਖੋ ਰਲ ਕੇ ਚੱਲਣਾ, ਮੈਂ ਤੇਰੇ ਵਾਂਗੂ ਜੁਦਾਈ ਨਹੀਂ ਕਰਨੀ।
ਫਿਰ ਤੂੰ ਰਲ ਕੇ ਚੱਲਣਾ ਤਾਂ ਸਾਡੀ ਸਹਿਮਤੀ ਲੈ ਲੈ ਨਾਲ ਰਲ ਕੇ। ਮੈਂ ਪਹਿਲਾਂ ਤੂੰ ਆਖਿਆ ਜਿੰਨੇ ਆਏ ਤੂੰ ਕਿ ਨਹੀਂ
ਆਹ ਪੰਚਾਇਤ ਖੜੀ ਹੈ, ਤੇਰੀ ਸਹਿਮਤੀ ਬਿਨਾਂ ਮੈਂ ਕੁਝ ਨਹੀਂ ਕਰਦਾ।
ਨਹੀਂ ਨਹੀਂ ਜਿਵੇਂ ਵੀ ਆਏ, ਮੈਂ ਤੈਨੂੰ ਸਹਿਮਤੀ ਦਿੱਤੀ ਨਾ ਵੀ ਤੁਸੀਂ ਪੈਪ ਨਾ ਉਵੇਂ ਨੱਪ ਲਓ ਜਿਵੇਂ ਪਾਣੀ ਸਰਕਲ ਬੰਦ ਠੀਕ ਹੈ ਪ੍ਰਧਾਨ।
ਰਾਜੇ ਬਾਈ, ਮੈਂ ਤੇਰੇ ਰਾਜੇ ਬਾਈ ਦਾ ਵੇਖ ਨਾ ਮੈਂ ਤੇਰੀ ਸਹਿਮਤੀ ਤੋਂ ਬਿਨਾਂ ਆਸੇ ਕੁਛ ਕਰਾਂ ਨਾ ਇਹਨਾਂ ਤੋਂ ਕਰਾਂ।
ਹਾਂ, ਵੀ ਅ- ਅਸੀਂ ਚੌਵੀ ਘੰਟੇ ਇਕੱਠੇ ਰਹਿਣਾ, ਠੀਕ ਹੈ।
ਐ ਕਰੋ, ਚਾਰ ਚਾਰ ਬੰਦੇ ਲਓ ਤੁਸੀਂ, ਗੱਲ ਸੁਣੋ, ਚਾਰ ਬੰਦੇ ਲਓ, ਪੁਲੀਆਂ ਗਿਣੋ ਕਿੰਨੀਆਂ, ਠੀਕ ਹੈ? ਇੱਥੇ ਪੁਲੀਆਂ ਗਿਣੋ ਕਿੰਨੀਆਂ, ਉਥੋਂ ਪੁਲਿਓ ਪੁਲੀਆਂ ਬੰਦ ਕਰ ਦਿਓ।
ਅਸੀਂ ਬਿੱਲਿਆ, ਮੈਂ ਪੁਲਗਾ ਹੀ ਗਿਣਦਾ ਫਿਰਦਾ,
ਕੱਲ ਦੇ ਉਹ ਤਾਂ ਦੇਖਿਆ ਹੀ ਆ
ਨਹੀਂ ਲੰਬੜਦਾਰ,
ਮੈਂ ਪੁਲਗਾ ਹੀ ਗਿਣਦਾ
ਪਾਣੀ ਦਾ ਕਿੰਨਾ
ਕੋਈ ਨਹੀਂ ਲੰਬੜਦਾਰ ਮੇਰੇ
ਫਿਰਦਾ, ਤੂੰ ਤਾਂ ਇੱਥੇ ਬੈਠਾ, ਮੈਂ ਸਾਰੀਆਂ ਪੁਲਗਾ ਹੀ ਗਿਣਦਾ ਫਿਰਦਾ।
ਇੱਧਰੋਂ ਤਿੰਨ ਚੱਲੀ ਜਾਂਦੀਆਂ ਜੀ।
ਤੁਸੀਂ ਲੰਬੜਦਾਰ ਮੇਰੀ ਸੁਣ, ਬੇਨਤੀ ਹੈ।
ਹਾਂ,
ਵੇਖੀ ਜਾਂਦੇ ਜਿਹੜਾ ਪਾਣੀ।
ਜਿਹੜਾ
ਤੁਸੀਂ ਆ ਪਰਮਾ ਹੀ ਖੜਾ ਕੋਲੇ, ਕੰਤਾ ਖੜਾ, ਸਮੱਸਿਆ ਸਾਨੂੰ ਹੈ, ਬਿੰਦਰ ਕੇ ਖੜੇ ਸਾਰੇ, ਸਮੱਸਿਆ ਸਾਨੂੰ ਹੈ ਘਰਾਂ ਨੂੰ, ਸਾਡੇ ਘਰਾਂ ਨੂੰ ਸਮੱਸਿਆ ਨਾ, ਠੀਕ ਹੈ।
ਬਿਲ ਬਿਲਕੁਲ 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 ਤੁਸੀਂ ਰਲ ਕੇ ਇਹਨੂੰ ਸੋਲਵ ਕਰੋ।
ਰਲ ਕੇ ਰਲ ਕੇ ਮੈਂ ਸਮਝਾਉਣਾ ਤੈਨੂੰ, ਮੇਰੀ ਸੁਣ ਲਾ।
ਹਾਂ, ਕਰੋ ਗੱਲ।
ਤੁਸੀਂ ਭਾਵੇਂ ਇੱਥੇ ਛੋਟੇ ਪੈਪ ਨੱਪ ਲਾ, ਮੈਂ ਤੈਨੂੰ ਇਹ ਤੇ ਤੈਨੂੰ ਵੀ ਪਾਣੀ ਰਗਦਾ ਹੋਵੇ ਨਾ, ਵੀ ਉੱਥੇ ਵੱਡੇ ਪੈਪ ਨੱਪਦੇ ਸਾਨੂੰ ਕੋਈ ਨਹੀਂ, ਪਾਣੀ ਨਿਕਲੀ ਜਾਂਦੇ।
ਓਕੇ ਓਕੇ, ਅੱਛਾ
ਜੇ ਤੁਸੀਂ ਇਹ ਕੱਟ, ਇੱਕ ਮਿੰਟ ਇੱਕ ਮਿੰਟ ਇੱਕ ਪਰ ਇੱਕ ਮਿੰਟ,
ਰਾਜੇ, ਪੁਲਗਾ ਹੁਣ ਚੱਲੀ ਜਾਂਦੀਆਂ ਕਿ ਨਹੀਂ? ਹੁਣ ਇੱਥੇ ਤਾਂ ਤੂੰ ਨਾ ਡੇਢ ਫੁੱਟ ਹੈ, ਹੁਣ ਆਹ ਢਾਈ ਢਾਈ ਫੁੱਟ ਤੇ ਚੱਲਦੇ ਆ ਕਿ ਨਹੀਂ? ਤਿੰਨ ਪੈਪ ਚੱਲਦੇ ਆ ਕਿ ਨਹੀਂ?
ਨਹੀਂ ਇੱਕ ਮਿੰਟ ਪਰ ਮੈਂ ਮੇਰੀ ਸੁਣ,
ਤੂੰ ਆਪ ਹੀ ਦੱਸ ਦੇ।
ਆ ਤਿੰਨ ਫੁੱਟ ਦਾ ਇਕੱਲਾ ਹੀ ਚੱਲੀ ਜਾਂਦਾ ਮਗਰ,
ਬੇਨਤੀ ਸੁਣ ਲੈ, ਪਰ ਮੈਂ ਫਿਰ ਗੱਲ ਕਰ ਲਈ, ਇੱਕ ਵਾਰ ਕਰਨ ਤੂੰ ਗੱਲ ਕਰ ਲਈ, ਕੋਈ ਨਹੀਂ।
ਤੇ ਫਿਰ ਤਿੰਨ ਤੇ ਢਾਈ ਢਾਈ
ਇਹ ਵੀ
ਲੰਬੜਦਾਰ ਮੇਰੀ
ਤੇ ਚਾਰ ਚੱਲੀ ਜਾਂਦੇ
ਇਹ
ਘਟੂਗਾ ਹੀ ਹੌਲੀ ਹੌਲੀ।
ਆ।
ਤਾਰਾਂ ਨਿੱਕੀਆਂ ਚੱਲੀ ਜਾਂਦੀਆਂ ਨਾਲ ਉਹਦੇ।
ਤੇ ਜਮਾ ਕੱਟ
ਰਾਜੇ
ਤੇ ਸਤਾਰਾਂ ਯਾਰ ਗਾਂਹ ਨਹੀਂ
ਬੰਦ।
ਉਸ ਤਰ੍ਹਾਂ ਹੈ ਕਿੱਥੇ ਬਾਈ ਯਾਰ, ਤੁਸੀਂ ਤਾਂ ਖੇਤ ਖੂਤ ਜਾਂਦੇ ਹੋ।
ਜਾਂਦਾ ਫਿਰ।
ਉਹ ਕੋਈ ਨਹੀਂ, ਕੋਈ ਨਹੀਂ, ਉਹ ਆਪਾਂ ਕਿਹੜਾ ਆਪਣਾ ਕਿਹੜਾ ਜ਼ਿਆਦਾ
ਸਾਰੇ ਸਾਰੇ ਇੱਥੇ ਇੱਥੇ ਖੜ ਜਾਓ।
ਹੁਣ ਇੱਥੋਂ ਜੇ ਬੰਦ।
ਪਾਣੀ ਬਈ ਹੋ ਹੀ ਬਾਹਲਾ ਗਿਆ। ਘਰਾਂ ਨੂੰ ਕੁਝ ਹੋਣਾ ਹੁੰਦਾ ਤਾਂ ਹੁਣ ਨੂੰ ਹੋ ਜਾਂਦਾ ਪਾਣੀ, ਪੁਲੀਆਂ ਹੀ ਵੈਸੇ ਤਾਂ ਕੱਢ ਲੈਣੀਆਂ। ਕੌਣੀ ਨੂੰ ਆਉਣ ਵਾਲੇ ਤਕਰੀਬਨ ਤਕਰੀਬਨ ਸਾਰੇ ਰਾਹ ਬੰਦ ਆ। ਜੇ ਦੇਖੋ ਜੀ, ਆਉਂਦੀ ਹੈ ਨਾ ਫੀਲਿੰਗ ਸਮੁੰਦਰ ਵਾਲੀ, ਐ ਜੋ ਜਲਬਮ ਜਲਬਮ ਹੀ ਹੋਈ ਵੀ। ਉਹ ਫੀਟਰ ਵਿੱਚ ਹੀ ਡੁੱਬੇ ਪਏ। ਫੀਟਰਾਂ ਦਾ ਕੀ ਬੰਦਾ, ਇੱਕ ਤਾਂ ਹੀ ਪਾਣੀ ਹੋ ਗਿਆ ਆ। ਇੱਥੇ ਨੇੜੇ ਨੇੜੇ ਕਿੱਲੇ ਦੀ ਬਾਅਦ ਚ ਦੋ ਪੁਲੀਆਂ ਚੱਲਦੀਆਂ ਤੇ ਦੋ ਪੁਲੀਆਂ ਜੇ ਪਾਣੀ ਨਹੀਂ ਕੱਢਦੀਆਂ ਫੇਰ ਨਹੀਂ ਕੋਈ ਕੱਢਦਾ। ਉਹ ਸੜਕ ਪੱਟੀ ਆ, ਸੜਕ ਪੱਟੀ ਕਰਕੇ ਜਿਹੜੀ ਆਵਾਜਾਈ ਆ ਉਹ ਰੁਕਦੀ ਆ। ਉੱਤੋਂ ਮਹਿਕਮੇ ਦਾ ਪ੍ਰੈਸ਼ਰ ਆ ਸਰਪੰਚ ਸਾਹਿਬ ਨੂੰ। ਸਰਪੰਚ ਸਾਹਿਬ ਸਾਡੇ ਬਹੁਤ ਸਮਝਦਾਰ ਆ ਤੇ ਉਹ ਕਹਿੰਦੇ ਵੀ ਪੁਲੀਆਂ ਚੱਲੀ ਜਾਣਗੀਆਂ, ਪੁਲੀਆਂ ਪਾਣੀ ਹੌਲੀ ਹੌਲੀ ਕੱਢ ਲੈਣਗੀਆਂ। ਇੱਕ ਗੱਲ ਹੋਰ ਵੀ ਆ, ਇਸ ਰੋਡ ਤੇ ਪੰਜ ਛੇ ਪੁਲੀਆਂ ਚੱਲਦੀਆਂ ਤੇ ਗਾਂਹ ਜਿੱਥੋਂ ਪਾਣੀ ਗਾਂਹ ਮੇਨ ਨਿਕਲਦਾ ਉਧਰ ਰਵਿਦਾਸ ਬਸਤੀ 'ਚ, ਉਧਰ ਜਿਹੜੇ ਇੱਕ ਹੀ ਪੁਆਇੰਟ ਆ ਜਿੱਥੋਂ ਪਾਣੀ ਨਿਕਲਦਾ। ਚੱਕਰ ਕੀ ਆ ਵੀ ਜਾਂਦਾ ਪੰਜਾਂ ਦਸਾਂ ਪੰਦਰਾਂ ਪੁਆਇੰਟਾਂ ਦਾ ਪਾਣੀ ਇੱਕੋ ਥਾਂ ਜਾਂਦਾ ਤੇ ਉੱਥੋਂ ਇੱਕ ਕੱਢਦਾ ਵੀ ਪਾਣੀ ਥੋੜ੍ਹਾ ਜਿਹਾ ਘੱਟ ਜੇ ਲੈਵਲ ਤੇ ਸਾਰਾ ਕੁਝ ਠੀਕ ਹੋ ਜਾਊਗਾ। ਚੱਕਰ ਇਹ ਆਏ ਆ ਵੀ ਉਹ ਇੱਕ ਪੁਆਇੰਟ ਤੇ ਜ਼ਿਆਦਾ ਲੋਡ ਨਾ ਆਵੇ। ਚਲੋ ਉੱਧਰ ਵੀ ਸਾਰੇ ਘਰ ਡੁੱਬਦੇ ਆ, ਹੁਣ ਤਾਂ ਖੇਤ ਬਚਾਏ ਜਾਣ, ਘਰਾਂ ਨੂੰ ਕੁਛ ਨਹੀਂ ਹੁੰਦਾ।